ਇੱਕ ਸਤਾਈ ਸਾਲਾ ਸੋਸ਼ਲ ਮੀਡੀਆ ਸਟਾਰ ਦੀ ਮੌਤ ਹੋਈ ਆ। ਮੌਤ ਉਸ ਸਮੇਂ ਹੁੰਦੀ ਆ ਜਦੋਂ ਇਸ ਕੁੜੀ ਦੇ ਵੱਲੋਂ ਰੀਲ ਆ ਜਿਹੜੀ ਉਹ ਬਣਵਾਈ ਜਾ ਰਹੀ ਸੀ, ਤਾਂ ਰੀਲ ਬਣਵਾਉਣ ਦੇ ਚੱਕਰ ਦੇ ਵਿੱਚ ਇਸ ਕੁੜੀ ਦੀ ਮੌਤ ਹੋਈ ਆ। ਤਾਂ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਕੁੜੀ ਸੀ, ਆਪਣੇ ਸੱਤ ਦੋਸਤਾਂ ਦੇ ਨਾਲ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਘੁੰਮਣ ਗਈ ਹੋਈ ਸੀ। ਮਸ਼ਹੂਰ ਘੁੰਬੇ ਝਰਨੇ ਤੇ ਜਾਂਦੀ ਆ, ਉੱਥੇ ਮੀਂਹ ਪੈ ਰਿਹਾ ਹੁੰਦਾ, ਤਾਂ ਵਰਦੇ ਮੀਂਹ ਦੇ ਵਿੱਚ ਇਸ ਕੁੜੀ ਦੇ ਵੱਲੋਂ ਝਰਨੇ ਦੇ ਉੱਪਰ ਖੜ ਕੇ ਆਪਣੀ ਰੀਲ ਆ ਜਿਹੜੀ ਉਹ ਬਣਵਾਈ ਜਾ ਰਹੀ ਸੀ, ਤਾਂ ਅਚਾਨਕ ਇਸ ਕੁੜੀ ਦਾ ਪੈਰ ਆ ਜਿਹੜਾ ਉਹ ਤਿਲਕ ਜਾਂਦਾ। ਤਾਂ ਜਦੋਂ ਇਸ ਕੁੜੀ ਦਾ ਪੈਰ ਤਿਲਕਦਾ, ਇਹ ਕੁੜੀ ਚਾਰ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗਦੀ ਆ, ਜਿਸ ਕਰਕੇ ਇਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਆ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਸੀ, ਟਰੈਵਲ ਦਾ ਸ਼ੌਂਕ ਰੱਖਦੀ ਸੀ ਤੇ ਨਾਲ ਦੀ ਨਾਲ ਰੀਲਾਂ ਬਣਾ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਅਪਲੋਡ ਕਰਦੀ ਸੀ। ਕਾਫੀ ਜ਼ਿਆਦਾ ਇਹ ਕੁੜੀ ਮਸ਼ਹੂਰ ਸੀ ਸੋਸ਼ਲ ਮੀਡੀਆ ਦੇ ਉੱਪਰ। ਇਸ ਦੇ ਵੱਲੋਂ ਲਗਾਤਾਰ ਆਪਣੀਆਂ ਰੀਲਾਂ ਨੇ ਜਿਹੜੀਆਂ ਉਹ ਅਪਲੋਡ ਕੀਤੀਆਂ ਜਾਂਦੀਆਂ ਸੀ। ਤਾਂ ਹੁਣ ਆਪਣੇ ਸੱਤ ਦੋਸਤਾਂ ਦੇ ਨਾਲ ਇਹ ਕੁੜੀ ਆ ਜਿਹੜੀ ਉਹ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਘੁੰਮਣ ਗਈ ਹੋਈ ਸੀ। ਤਾਂ ਜਦੋਂ ਮਸ਼ਹੂਰ ਕੁੰਭੇ ਝਰਨੇ ਦੇ ਉੱਪਰ ਜਾਂਦੀ ਆ ਤਾਂ ਉੱਥੇ ਮੀਂਹ ਪੈ ਰਿਹਾ ਹੁੰਦਾ, ਤਾਂ ਵਰਦੇ ਮੀਂਹ ਦੇ ਵਿੱਚ ਇਸ ਕੁੜੀ ਦੇ ਵੱਲੋਂ ਆਪਣੀ ਰੀਲ ਆ ਜਿਹੜੀ ਉਹ ਬਣਵਾਈ ਜਾ ਰਹੀ ਸੀ, ਤਾਂ ਉਸ ਸਮੇਂ ਇਸ ਦਾ ਪੈਰ ਆ ਜਿਹੜਾ ਉਹ ਤਿਲਕ ਜਾਂਦਾ। ਤਾਂ ਜਦੋਂ ਇਸ ਕੁੜੀ ਦਾ ਪੈਰ ਤਿਲਕਦਾ ਤਾਂ ਇਹ ਕੁੜੀ ਆ ਜਿਹੜੀ ਸਿੱਧਾ ਜਾ ਕੇ ਚਾਰ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗਦੀ ਆ, ਜਿਸ ਕਰਕੇ ਮੌਕੇ ਦੇ ਉੱਪਰ ਹੀ ਇਸ ਦੀ ਮੌਤ ਹੋ ਜਾਂਦੀ ਆ। ਤਾਂ ਸਤਾਈ ਸਾਲ ਇਸ ਕੁੜੀ ਦੀ ਉਮਰ ਸੀ। ਮੁੰਬਈ ਦੀ ਇਹ ਕੁੜੀ ਆ ਜਿਹੜੀ ਰਹਿਣ ਵਾਲੀ ਦੱਸੀ ਜਾ ਰਹੀ ਆ, ਜਿਹੜੀ ਕਿ ਆਪਣੇ ਦੋਸਤਾਂ ਦੇ ਨਾਲ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਘੁੰਮਣ ਗਈ ਹੋਈ ਸੀ, ਤਾਂ ਰੀਲ ਬਣਵਾ ਰਹੀ ਸੀ, ਤਾਂ ਉਸੇ ਰੀਲ ਬਣਵਾਉਣ ਦੇ ਚੱਕਰ ਦੇ ਵਿੱਚ ਇਸ ਕੁੜੀ ਦੀ ਜਾਨ ਚਲੀ ਗਈ। ਤਾਂ ਜਿਹੜੀਆਂ ਰੀਲਾਂ ਕਰਕੇ ਇਹ ਕੁੜੀ ਮਸ਼ਹੂਰ ਹੋਈ ਸੀ, ਤਾਂ ਉਹੀ ਰੀਲਾਂ ਨੇ ਜਿਹੜੀਆਂ ਇਸ ਕੁੜੀ ਦੀ ਮੌਤ ਦਾ ਕਾਰਨ ਬਣ ਗਈਆਂ। ਚਾਰ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਇਹ ਕੁੜੀ ਡਿੱਗ ਜਾਂਦੀ ਆ। ਤਾਂ ਜਿਸ ਸਮੇਂ ਇਸ ਕੁੜੀ ਦੇ ਵੱਲੋਂ ਰੀਲ ਬਣਵਾਈ ਜਾ ਰਹੀ ਸੀ, ਤਾਂ ਚਾਰ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗਣ ਦੇ ਕਾਰਨ ਸੋਸ਼ਲ ਮੀਡੀਆ ਸਟਾਰ ਦੀ ਮੌਤ ਹੋਈ ਹੈ।